ਇੱਕ ਵਾਰ ਇੱਕ ਦੋਸਤ ਆਪਣੇ ਦੋਸਤ ਨੂੰ ਮਿਲਣ ਲਈ ਉਹਦੇ ਘਰੇ ਆਇਆ ਤੇ ਉੱਥੇ ਉਹਦੀ ਇੱਕ ਨਿੱਕੀ ਜਿਹੀ ਬੇਟੀ ਬੈਠੀ ਫਲਾਂ ਦੀ ਟੋਕਰੀ ਕੋਲ ਫਲ ਖਾ ਰਹੀ ਸੀ। ਤਾਂ ਉਹਨੇ ਹੱਸਦੇ ਹੱਸਦੇ ਨੇ ਉਸ ਗੁੜੀਆ ਨੂੰ ਕਿਹਾ ਕਿ ਬੇਟਾ, ਇੱਕ ਸੇਬ ਮੈਨੂੰ ਵੀ ਦੇ ਦਿਓ। ਤਾਂ ਉਹ ਚੁੱਪ ਕਰਕੇ ਬੈਠੀ। ਉਹਨੇ ਉਸ ਮਹਿਮਾਨ ਦੇ ਮੂੰਹ ਵੱਲ ਦੇਖਿਆ ਤੇ ਉਹਨੇ ਇੱਕ ਸੇਬ ਕੱਢਿਆ ਤੇ ਆਪਣੇ ਦੰਦਾਂ ਦੇ ਨਾਲ ਟੁੱਕ ਕੇ ਪਾਸੇ ਤੇ ਰੱਖ ਦਿੱਤਾ। ਉਹ ਫਿਰ ਦੇਖਦਾ ਰਿਹਾ। ਐਨੇ ਨੂੰ ਉਹਨੇ ਦੂਜਾ ਸੇਬ ਚੱਕਿਆ, ਉਹ ਵੀ ਟੁੱਕ ਕੇ ਪਾਸੇ ਤੇ ਰੱਖ ਦਿੱਤਾ। ਤੇ ਇਹ ਉਸ ਮਹਿਮਾਨ ਦੇ ਅੰਦਰ ਮਨ ਦੇ ਵਿੱਚ ਬੜੀਆਂ ਗੱਲਾਂ ਚੱਲਣ ਲੱਗ ਗਈਆਂ। ਕਹਿੰਦੇ, ਬਹੁਤ ਚਲਾਕ ਬੱਚੀ ਹੈ, ਮੈਂ ਇਹ ਤੋਂ ਸੇਬ ਮੰਗ ਰਿਹਾ ਤੇ ਦੇਣ ਦੀ ਮਾਰੀ ਕਿ ਮੈਨੂੰ ਦੇਣਾ ਨਾ ਪਵੇ ਤੇ ਜੂਠੇ ਕਰ ਕਰਕੇ ਰੱਖੀ ਜਾਂਦੀ ਹੈ। ਤੇ ਹਜੇ ਉਹ ਆਪਣੇ ਅੰਦਰ ਇਹ ਵਲਵਲਿਆਂ ਦੇ ਵਿੱਚ ਫਸਿਆ ਹੀ ਹੋਇਆ ਸੀ ਤੇ ਸੋਚਦਾ ਕਿ ਕਿਉਂ ਨਾ ਮੈਂ ਇਹਨੂੰ ਕਵਾਂ। ਜਦੋਂ ਉਹ ਕਹਿਣ ਲੱਗਦਾ, ਇੰਨੇ ਨੂੰ ਬੇਟੀ ਤੀਸਰਾ ਸੇਬ ਚੱਕ ਕੇ ਲੈ ਕੇ ਆ ਕੇ ਕਹਿੰਦੀ, ਅੰਕਲ ਜੀ, ਤੁਸੀਂ ਆਹ ਵਾਲਾ ਸੇਬ ਲੈ ਲਓ, ਇਹ ਜ਼ਿਆਦਾ ਮਿੱਠਾ ਆ। ਤਾਂ ਬੱਚੇ ਦੇ ਸੁੱਚੇ ਮੋਹ ਅਤੇ ਆਪਣੇਪਨ ਦੇ ਸਾਹਮਣੇ ਉਸ ਵਿਅਕਤੀ ਨੂੰ ਆਪਣਾ ਗਿਆਨ ਤੇ ਤਜਰਬਾ ਬੌਣਾ ਲੱਗਣ ਲੱਗ ਗਿਆ। ਲੱਗਣਾ ਵੀ ਚਾਹੀਦਾ ਆ, ਕਿਉਂਕਿ ਉਹਨੇ ਬਿਨਾਂ ਸੋਚੇ ਸਮਝੇ ਉਸ ਬੱਚੀ ਦੇ ਲਈ ਇੰਨਾ ਕੁਝ ਸੋਚ ਲਿਆ ਕਿ ਉਹ ਦੇਣ ਦੀ ਮਾਰੀ ਜਿਹੜੇ ਹੈਗੇ ਆ ਸੇਬ ਪਾਸੇ ਰੱਖ ਰਹੀ ਹੈ, ਹੈ ਨਾ। ਉਹਨੇ ਤਾਂ ਤਾਂ ਪਾਸੇ ਰੱਖੇ ਸੀ ਕਿ ਉਹ ਖੱਟੇ ਸੀ ਸੇਬ, ਤੇ ਉਹਨੂੰ ਇਹ ਸੀਗਾ ਕਿ ਜਿਹੜਾ ਸੇਬ ਮਿੱਠਾ ਆ ਮੈਂ ਉਹੀ ਦੇਵਾਂ ਇਹਨਾਂ ਨੂੰ। ਉਂਝ ਵੀ ਅਸੀਂ ਕਿੰਨੇ ਵੀ ਤਜਰਬੇਕਾਰ ਕਿਉਂ ਨਾ ਹੋ ਜਾਈਏ, ਸਾਨੂੰ ਤੁਰੰਤ ਕਿਸੇ ਵੀ ਨਤੀਜੇ 'ਤੇ ਪਹੁੰਚਣ ਤੋਂ ਪਹਿਲਾਂ ਕਿਸੇ ਦੇ ਲਈ ਕਹਿੰਦੇ ਹੁੰਦੇ ਵੀ ਕੋਈ ਫੈਸਲਾ ਨਹੀਂ ਸੁਣਾਉਣਾ ਚਾਹੀਦਾ। ਹਰ ਇੱਕ ਇਨਸਾਨ ਨੂੰ ਪੂਰਾ ਬੋਲਣ ਦਾ ਸਮਾਂ ਜ਼ਰੂਰ ਦੇਣਾ ਚਾਹੀਦਾ ਹੈ, ਕਿਉਂਕਿ ਜਲਦਬਾਜ਼ੀ ਦੇ ਵਿੱਚ ਲਿਆ ਗਿਆ ਫੈਸਲਾ ਗਲਤ ਵੀ ਹੋ ਸਕਦਾ ਹੈ। ਅਤੇ ਆਮ ਤੌਰ 'ਤੇ ਅਸੀਂ ਦੂਜਿਆਂ ਬਾਰੇ ਗਲਤ ਹੀ ਰਾਏ ਕਾਇਮ ਕਰਦੇ ਹਾਂ, ਕਦੇ ਵੀ ਅਸੀਂ ਪਹਿਲਾਂ ਸਹੀ ਨਹੀਂ ਸੋਚਦੇ। ਇਹ ਸਾਡਾ ਇਨਸਾਨੀ ਸੁਭਾਅ ਬਣ ਚੁੱਕਿਆ ਆ। ਕਹਿੰਦੇ ਹੁੰਦੇ ਜਦੋਂ ਸਾਡੇ ਅੰਦਰ ਖੁਦ ਦੇ ਪਿਆਰ ਦੀ ਕਮੀ ਹੁੰਦੀ ਹੈ ਨਾ, ਤੇ ਫਿਰ ਸਾਨੂੰ ਬਾਹਰੋਂ ਕਿਸੇ ਦੇ ਅੰਦਰ ਪਿਆਰ ਦਿਖਦਾ ਹੀ ਨਹੀਂ। ਅਤੇ ਜਿਹਦੇ ਅੰਦਰ ਖੁਦ ਪਿਆਰ ਹੋਵੇ ਤੇ ਉਹਨੂੰ ਸਾਰੇ ਪਾਸੇ ਪਿਆਰ ਹੀ ਪਿਆਰ, ਉਹਦੀਆਂ ਬਰਕਤਾਂ ਹੀ ਬਰਕਤਾਂ ਦਿਸਦੀਆਂ ਨੇ। ਸੋ ਇਹ ਸਾਡੇ ਅੰਦਰ, ਇਹ ਸਾਡੀ ਆਤਮਾ ਦਾ ਇੱਦਾਂ ਦਾ ਰਵੱਈਆ ਬਣ ਚੁੱਕਿਆ ਆ ਅਤੇ ਇਸ ਕਮੀ ਨੂੰ ਕੱਢਣ ਦਾ ਸਾਨੂੰ ਯਤਨ ਜ਼ਰੂਰ ਕਰਨਾ ਚਾਹੀਦਾ ਆ। ਅਤੇ ਇਹ ਯਤਨ ਅਸੀਂ ਕਿਉਂ ਨਾ ਆਪਣੀਆਂ ਮਾਵਾਂ ਤੋਂ ਸਿੱਖੀਏ, ਜਿਹੜੀਆਂ ਆਪ ਭੁੱਖੇ ਢਿੱਡ ਰਹਿ ਕੇ ਬੱਚਿਆਂ ਦਾ ਢਿੱਡ ਭਰਦੀਆਂ ਨੇ। ਅਤੇ ਜਿੱਦਣ ਅਸੀਂ ਆਪਣੀ ਮਾਂ ਤੋਂ ਇਹ ਗੱਲ ਸਿੱਖਣੀ ਸ਼ੁਰੂ ਕਰ ਦਿੱਤੀ ਨਾ, ਤਾਂ ਸੱਚ ਜਾਣਿਓ ਅਸੀਂ ਐਡੀ ਛੇਤੀ ਕਿਸੇ 'ਤੇ ਕੋਈ ਗਲਤ ਫੈਸਲਾ ਨਹੀਂ ਲਵਾਂਗੇ। ਸੋ ਤੁਹਾਨੂੰ ਕਿਵੇਂ ਦੀ ਲੱਗੀ ਇਹ ਕਹਾਣੀ, ਆਪਣੇ ਕਮੈਂਟਾਂ ਰਾਹੀਂ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਹਾਂ ਇੱਕ ਹੋਰ ਨਵੀਂ ਕਹਾਣੀ ਦੇ ਨਾਲ।